ਕਹਿੰਦਾ ਘਰ ਦੇ ਬਾਹਰ ਹੀ ਮੋੜਾ ਥੰਦੇ ਬੇਹਫਲ ਤੂੰ ਮੈਨੂੰ ਕਿੱਥੇ ਲੈ ਗਈ ਘਰ ਦੇ ਬਾਹਰ ਹੀ ਮੋੜਾ ਨਾ ਮੇਰੀ ਕੀ ਲੱਗ ਰਹੀ ਮੈਂ ਕੋਸ਼ਿਸ਼ ਥੋੜੀ ਨਾ ਸਰਕਾਰ ਇਹ ਵੀ ਵੀਡੀਓ ਦਾਸੇ ਕੋਸ਼ਿਸ਼ ਦਾ ਵੀਡੀਓ ਨਾ ਤੂੰ ਮੈਂ ਬਲੇਡ ਝੂਠਾ ਕਰੀ ਜਾਂਦਾ ਉਧਰ ਬਲੇਡ ਵੀ ਨਹੀਂ ਕਰ ਰਹੇ ਸੇਫ ਬालतੂ ਸਰ ਮਾਰਦੇ ਫਿਰ ਮੈਂ ਤਾਂ ਕਹਿ ਰਿਹਾਂਂ ਘਰ ਨਾ ਤੁਲੀ ਪੁਲਿਸ ਸਰ 100 ਨੰਬਰ ਤੇ ਕਾਲ ਕਰ ਲਓ ਸਰ ਬੇਹਫਲ ਤੂੰ ਮੈਨੂੰ ਹਰਾਸਮੈਂਟ ਕਰ ਰਿਹਾ ਸਰ ਕਿਸ ਗੱਲ ਦੀ ਹਰਾਸਮੈਂਟ ਹੈ ਮੈਨੂੰ ਮਾਰਦੇ ਵੀ ਸਰ ਮੇਰੇ ਇੱਥੇ ਖੂਨ ਨਿਕਲਿਆ ਬਰੰਗੂਟੇ ਸਰ ਮੈਨੂੰ ਕ੍ਰਿਸ਼ੀਆਂ ਸਰ ਕਿਸ ਗੱਲ ਦੀ ਹਰਾਸਮੈਂਟ ਹੈ ਸਤਿ ਸ ir um dia ਮਾ ਵੀ ਉਹਨਾਂ ਘਰ ਪਸੰਦੀ ਕੋਸ਼ਿਸ਼ ਕਰਦੇ ਆ। ਸਾਰੇ ਜਿਹੜੇ ਲੜਕਾ ਆ ਜੀ ਇਹ ਪੋਸਟਰ ਕਿਸ ਚੀਜ਼ ਦਾ ਲਾ ਰਿਆ ਸੀ ਤੁਹਾਡੇ ਘਰ ਦੇ ਬਾਹਰ ਜਿਹੜੀ ਨਿਊਜ਼ ਚ ਖਬਰ ਆਈਆਂ ਸਭ ਵੰਡ ਰਿਆ ਸੀ ਸਾਰੇ ਉਹਨਾਂ ਨੇ ਖਵਾ ਤੇ ਚੁਕਾਤੀਆਂ ਗਈਆਂ। ਟੋਟਲ ਸਾਰੇ ਮਹੱਲੇ ਦੇ ਸਾਰੇ ਸਰਦਿਆ ਸੂਰਾ ਮਹੱਲਾ ਨਾਲ ਆਏ ਵੀ ਤੂੰ ਹੈਪੀ ਕੁਝ ਬੋਲਦਾ ਨਹੀਂ ਪਿਆ ਤੋ ਅਸੀਂ ਤੇਰੇ ਨਾਲ ਖੜੇ ਆਂ ਤੋ ਘਬਰਾਣਾ ਕੋ ਪਿਆ। ਮੈਂ ਕਿਹਾ ਮਨੂੰ ਉਹ ਧਮਕੀਆਂ ਦਿੰਦੇ ਬੰਦੇ ਪੁੱਛਦੀ ਆ ਕਿ ਦੀ ਕਿਦੀਆਂ। ਕਹਿੰਦੇ ਅਸੀਂ ਤੇਰੇ ਨਾਲ ਆ ਪਰਸਨ ਨਾਲ ਮੇਰਾ ਪੂਰਾ ਮਹੱਲਾ ਮੇਰੇ ਨਾਲ ਆਇਆ ਸੀ ਇਸ ਵੇਲੇ। ਕਿਹੜਾ ਅੱਜ ਬੰਦਾ ਪੋਸਟਰ ਲਾ ਰੇ ਲਾ ਰਿਆ ਸੀ ਉਹ ਬੰਦਾ ਅੱਜ ਸੀਗਾ ਤੇ ਹੁਣ ਬਕਵਾਸ ਕਰੀ ਜਾਂਦੇ ਪਿੱਥੇ ਆ ਕੇ ਬੋਜੀ ਵਧੀਆ ਰੁਕਦਾ ਮੈਂ ਮੀਡੀਆ ਵਾਲਾ ਬੰਦਾ ਉਹ ਮੀਡੀਆ ਵਾਲਾ ਬੰਦਾ ਕੱਲੇ ਭੋਜੀ ਮੇਰੀ ਹੁਣ ਪੂਰੀ ਪਹਿਲੇ ਗੱਲ ਸੁਣ ਲੋ ਜਿਹੜਾ ਮੇਨ ਮੁੱਦਾ ਹੈਗਾ 13 ਵਾਰੀ ਕੁੜੀ ਕਰ ਗਈ ਆ 13 ਵਾਰੀ ਜੋ ਅਸੀਂ 13 ਵਾਰੀ ਕੁੜੀ ਮਨਾ ਕੇ ਲੈ ਕੇ ਆਏ ਆ ਸ਼ਹਿਰ ਦੇ ਮਜਬੂਤ ਜਿਹੜੇ ਬਸੂਗ ਵਾਲੇ ਬੰਦੇ ਵਿੱਚ ਬੈਠੇ ਸ਼ਹਿਰ ਦਾ ਵੱਡੇ ਤੋਂ ਵੱਡਾ ਬਸੂਗ ਵਾਲਾ ਸਾਡੇ ਕੇਵਲ ਅੰਕਲ ਹੈਗੇ ਬੁੱਧੂ ਜੀ ਅੰਕਲ ਜੀ ਬਹੁਤ ਵਧੀਆ ਬੰਦੇ ਨੇ ਇਵਨ ਦਾ ਕਿ ਇਹਨਾਂ ਦੇ ਵੱਡੇ ਭਾਈ ਸਰਵਿੰਦਰ ਭਾਈ ਸਾਹਿਬ ਉਹ ਬਹੁਤ ਵਧੀਆ ਬੰਦੇ ਆ ਸਾਡਾ ਵੀਰ ਆ ਸਾਡਾ ਪਿਓ ਆ ਮਤਲਬ ਉਹਨੇ ਦਿੱਥੀ ਲੇਕਿਨ ਉਹਨਾਂ ਨੇ ਬਹੁਤ ਸਪੋਰਟ ਕੀਤੀ ਸਾਡੀ ਗੱਲ ਪਿਛਲੇ ਸਿਕਰੋਲ ਨਿਭੜ ਗਈ ਸੀ ਅਰੇ ਯਾਰ ਇਹ ਅਰੇ ਇਹ ਲੱਭ ਮੈਰੀ ਸੀ ਤੇ ਬਚੋ ਲਾਂ ਕਿਹਦਾ ਜਿਹੜੀ ਆਣੀ ਮਨ ਬਣਾਉਣ ਵਾਲੀ ਕਰ ਕਰ ਕੰਟਰੀ ਚ ਗਈ ਸੀ ਸ਼ਰੋਪ ਪੁਰਾ ਜਰੋਪ ਗਈ ਸੀ ਪੈਸੇ ਮੈਂ ਦਿੱਤੇ ਸੀਗੇ ਇਹ ਕਹਿੰਦੇ ਅਸੀਂ ਪੈਸੇ ਦਿੱਤੇ ਮੇਰੇ ਕੋ ਸਾਰੇ ਪੱਕੇ ਦੀ ਰਸੀਦਾ ਹੈ ਕਿ ਹਰ ਇੱਕ ਦੀ ਸਭ ਕੁਝ ਹੈ ਗਿਆ ਇਸ ਤੋਂ ਪਹਿਲੇ ਦੁਬਈ ਫੋਟੋ ਸ਼ੂਟ ਹੋਇਆ ਸੀਗਾ ਉਹ ਵੀ ਮੈਂ ਹੀ ਕਰਵਾਇਆ ਸੀਗਾ ਉਹਦੀ ਵੀ ਮੇਰੇ ਕੋ ਰਸੀਦਾ ਹੈ ਗਿਆ ਦੂਜੀ ਗੱਲ ਇਹਨਾਂ ਨੇ ਜਿਹ ਮਹਾਰਾਜ ਰਣ ਫੰਕਸ਼ਨ ਕੀਤਾ ਸੀ ਤੇ ਮੈਂ ਵੀ ਮਹਾਰਾਜ ਰਣ ਸਗਨ ਦਿੱਤਾ ਸੀ ਸਗਨ ਦਾ ਫੰਕਸ਼ਨ ਕੀਤਾ ਸੀਗਾ ਤੇ ਬਰਾਬਰ ਦੇ ਫ ਕੀ ਕੀਤਾ ਹੁਣ ਮੇਨ ਮੁੱਦੇ ਦੀ ਗੱਲ ਹੈ ਜਿਹੜਾ ਪੂਰਾ ਪੁਆਇੰਟ ਜਿਹੜਾ ਕੰਮ ਹੈ ਗਾਣਾ ਇਹਨਾਂ ਨੇ ਸਾਨੂੰ ਦੁਬਾਰ ਨੂੰ ਮੇਰੀ ਵਾਈਫ ਦੀ ਫੋਟੋ ਨਾਲ ਪਵਾਇਆ ਚ ਉਹਨਾਂ ਨੇ ਕੀਤੀਆਂ ਅਸੀਂ ਉੱਥੇ ਆਨ ਪਛੱਤੇ ਬੰਦੇ ਦੇ ਐਫ ਆਈ ਆ ਲਿਖਾਈ ਅਸੀਂ ਉੱਥੇ ਉਹਦੇ ਵਿੱਚ ਇਹ ਕਹਿੰਦੇ ਇਸ ਨਹੀਂ ਕੀਤਾ ਇਹਨਾਂ ਦੇ ਨਾਮ ਆ ਗਏ ਇਹਨਾਂ ਦੇ ਬੇਟੇ ਦੇ ਸ਼ਾਮ ਉਪਲ ਦੇ ਨੇ ਕੀਤਾ ਤੇ ਇਹਦੇ ਪਿਓ ਵਿਕਾਸ ਉਪਲ ਨੇ ਮਿਲ ਕੇ ਕੀਤਾ ਉਸ ਐਫਆਈਆ ਜਿਹਨਾਂ ਸੀਡੀਆਰ ਨੰਬਰ ਤੇ ਸਾਰੇ ਇਹਨਾਂ ਦੇ ਪਰਿਵਾਰ ਦੇ ਨਾਮ ਆ ਗਏ ਇਹਨਾਂ ਦੇ ਹੋ ਗਏ ਕਾਊਂਟਰ ਦੇ ਵਿੱਚ 8 10 ਤੋਂ ਬਾਅਦ 23 11 ਨੂੰ ਮੇਰੇ ਤੇ ਐਫਆਈਆ ਰਿਕਰਾਈ ਵੀ ਤੁਹਾਡਾ ਕਾਊਂਟਰ ਇਹਨਾਂ ਦੇ ਵਕੀਲਾਂ ਨੇ ਕਿਹਾ ਵੀ ਇਹ ਕਾਊਂਟਰ ਹੋਏਗਾ ਐਫਆਈਆ ਬਰਬਰ ਹੋ ਜਾਏਗੀ ਵੀ ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰ ਸਕਦੇ ਹੋਗੇ ਉਸ ਤੋਂ ਬਾਅਦ ਇਹਨੇ ਮੇਰੀ ਵਾਈਸ ਤੇ ਗਲਬ ਉਹ ਗੰਦ ਬੋਲਿਆ ਮੇਰੇ ਯਾਰ ਆ ਦੋਸਤਾਂ ਤੇ ਗਲਬ ਗੰਦ ਬੋਲਿਆ ਇਹ ਉਹ ਗੰਦੇ ਗੰਦੇ ਕਮੈਂਟ ਦਿੱਤੇ ਮਤਲਬ ਕਿ ਇਹਨਾਂ ਨੇ ਇੱਕ ਪਰਿਵਾਰ ਦੀ ਚੰਗੇ ਪਰਿਵਾਰਾਂ ਦੀ ਚੰਗੇ ਪਰਿਵਾਰਾਂ ਦੇ ਮਰਿਆਦਾ ਹੀ ਖਤਮ ਕਰਤੀ ਵੀ ਅਸੀਂ ਕਿ ਸਲੀਕੇ ਨਾਲ ਬੋਲੀਏ ਇਹਨਾਂ ਦੇ ਵੱਡੇ ਭਾਈ ਸਾਬ ਰਿੰਦਰ ਜੀ ਬੋਜੀ ਬਹੁਤ ਅੱਛੇ ਸੀ ਜਿਹੜੇ ਨਾਲ ਵਿਚਕਾਰ ਲਾ ਜਿਹੜਾ ਹੈਗਾ ਇੱਕ ਮੁੰਡਾ ਹੈਗਾ ਈਸ਼ਾਨ ਉੱਪਲ ਤੇ ਇੱਕ ਹੈਗਾ ਮੁਕੇਸ਼ ਕਪੂਰ ਕੇਕਰ ਜਦੋਂ ਮਾਲਿਕ ਟੋਨੀ ਉਹ ਤਾਂ ਕੋਈ ਥੱਪੜ ਮਾਰ ਬਗਲ ਨਿਕਲਦਾ ਕਹਿੰਦਾ ਤੂੰ ਆਤ ਸੀ ਮੈਂ ਤੂੰ ਛਕਵਾ ਦੂੰਗਾ ਮੈਂ ਤੂੰ ਇਹ ਕਰ ਦੂੰਗਾ ਮੈਂ ਤੇ ਤੇ ਇਹ ਧਰ ਲਵਾ ਦੂੰਗਾ ਮੈਂ ਤੂੰ ਉਹ ਕਰ ਦੂੰਗਾ ਤੂੰ ਘਰੋਂ ਬਾਹਰ ਨਿਕਲ ਬਾਂਸ ਲੈ ਕੇ ਤੈਨੂੰ ਕੁੱਟ ਦੂੰਗਾ ਰੋਜ਼ ਧਮਕੀ ਰੋਜ਼ ਧਮਕੀ ਕੋਈ ਸਾੜਾ ਦਾ ਜੀਨਾ ਮਸਵਾਲ ਕਰਤਾ ਮੇਰੇ ਡੈਡੀ ਨੂੰ ਇੰਨਾ ਬੋਲੇ ਆ ਮੇਰੇ ਡੈਡ ਨੂੰ ਅਟੈਕ ਹੋ ਗਿਆ ਭਾਈ ਪੋਲਿਟਿਕਲ ਪਾਵਰ ਆਉਣਾ ਹਾਂਜੀ ਬਸ ਪੋਲਿਟਿਕਾ ਸਾਡੇ ਲਿੰਕ ਹੈ ਇਹ ਕਰਦਾਂਗੇ ਉਹ ਕਰਦਾਂਗੇ ਤੋ ਦਬਾਦਾਂਗੇ ਚੁਕਾਰਾਂਗੇ ਇਹ ਕਰਦਾਂਗੇ ਹੁਣ ਦੇਖੋ ਕੋਈ ਸੱਟਾ ਮਸਲਾ ਖਤਮ ਹੋ ਗਿਆ ਸਭ ਕੁਝ ਹੋ ਗਿਆ ਇਹ ਬੋ ਜੀ ਬੈਠੇ ਆ ਇਹਨਾਂ ਨੇ ਕਰਾਇਆ ਸਾਰਾ ਮਸਲਾ ਇਹ ਸੀਗੇ ਨਾਲ ਕੇਵਲ ਲਵਲੀ ਕਪੂਰੀ ਲਵਲੀ ਕਪੂਰੀ ਸੇ ਕੇਵਲ ਬੁਧੂ ਜਾਣਗੇ ਬਹੁਤ ਵਧੀਆ ਬੰਦੇ ਸਾਡੇ ਸਮਾਜ ਦੇ ਸਾਡੇ ਸਮਾਜ ਦਾ ਸਾਡੇ ਪਿਓ ਹੈਗੇ ਨੇ ਉਹ ਸਾਡੇ ਪਿਓ ਹੈਗੇ ਨੇ ਉਹ ਕਹਿੰਦੇ ਹੈਪੀ ਤੂੰ ਚਿੰਤਨਗਰ ਤੂੰ ਕੋਈ ਕਾਰਵਾਈ ਪੁੱਤਰ ਕਰਨੀ ਮੈਂ ਮੈਂ ਤੇਰੇ ਨਾਲ ਖੜਾ ਪੁੱਤਰ ਮੈਂ ਤੇਰੇ ਨਾਲ ਖੜਾ ਨੇ ਨੇ ਪਸੰਦ ਗੱਲ ਪੂਰੀ ਹੋ ਚੁੱਕੀ ਆ ਉਹਨਾਂ ਨੇ ਅੱਜ ਤੋਂ 20 25 ਦਿਨ ਪਹਿਲੇ ਗੱਲ ਮਿਲਦੀ ਸਾਡੀ ਮੀਟਿੰਗ ਹੋ ਗਈ ਮੈਨੂੰ ਰਵਿੰਦਰ ਬਾਉ ਦੇ ਪਿਆਰੀ ਬੁਆ ਤੇ ਰਵਿੰਦਰ ਬਾਉ ਜੀ ਕਹਿੰਦੇ ਕੱਲ ਗੱਲ ਖਤਮ ਹੋ ਗਈ ਵੱਡੇ ਸਾਡੇ ਬਿਵਸਮਾਨ ਹੈਗੇ ਆ ਚਲੋ ਜੀ ਗੱਲ ਖਤਮ ਹੋ ਗਈ ਤੇ ਵਿਕਾਸ ਉਪਲ ਨਾਲ ਤੇ ਪਿਓ ਨਾਲ ਹੱਥ ਮਲਾ ਦਿੱਤੀ ਚਲੋ ਜੀ ਗੱਲ ਚਲੋ ਜੀ ਗੱਲ ਖਤਮ ਹੋ ਗਈ ਤਾਂ ਤੁਹਾਡਾ ਸਾਫ ਜੋਬ ਆਪਾਂ ਬੈਠ ਕੇ ਸਮਝ ਲਾ ਗਏ ਆਪਾਂ ਸਮਾਜ ਦੇ ਬੰਦੇ ਹੀ ਆ ਨਾ ਆਪਾਂ ਬਹਿ ਕੇ ਸਾਹ ਵੀ ਕਬ ਤਾਂ ਕਰਨਾ ਨਾ ਉਸ ਤੋਂ ਬਾਅਦ ਨੇ ਉੱਤੋਂ ਨੀਚੇ ਕੋਈ ਕਲੂਡੀਕਲ ਚੈੱਕ ਲੜਾਇਆ ਕੇ ਜੈਕ ਲੜਾਇਆ ਕੇ 313 ਲਵਾਤੀ ਸਾਰੇ ਸਾਡੇ ਕੋਲ ਪ੍ਰੂਫ ਆ ਗਏ ਪਹਿਲੇ ਨੇ ਲੱਗੀ ਹੁਣ ਕਿ ਇਹ ਚੰਗਾ ਸਮਾਜ ਤੇ ਕੀ ਮੈਸੇਜ ਦੇ ਰਿਹਾ ਜਿਹੜੀ ਨਹੀਂ ਬੱਚੇ ਦੀ ਬਣੀ ਹੈਗੀ ਆਪਾਂ ਖਤਮ ਕਰ ਦਈਏ ਆਪਾਂ ਜੁੜੇ ਤਾ ਗੰਦ ਪੜਾ ਤੁਹਾਡੀ ਕੁੜੀ ਇਦਾਂ ਤੇ ਜਨਾਨੀ ਇਦਾਂ ਇਦਾਂ ਆਪਾਂ ਹਰ ਬੰਦੇ ਨੂੰ ਖਰਾਬ ਕਰੀਏ ਐ ਮੇਰੀ ਮੇਰੀ ਭੈਣ ਬੈਠੀ ਆ ਆਹ ਮੇਰੀ ਭਾਬੀ ਬੈਠੀ ਆ ਉਹ ਮੇਰੀ ਤਲੀਜੀ ਬੈਠੀ ਆ ਸੱਦਾ ਸੱਦਾ ਬਰਾਂਡ ਸਾਦੇ ਮਹੱਲੇ ਦੀ ਲੇਡੀਜ਼ ਆਈ ਆ ਪੂਰਾ ਸੁੰਦਰ ਨਗਰ ਦਾ ਪੂਰਾ ਸੁੰਦਰ ਨਗਰ ਦਾ ਥਿਆ ਪੂਰਾ ਹੌਲੀਵੁੱਡ ਸਾਰੀ ਆਈ ਆ ਸਾਰੀ ਵੀ ਸਪੋਰਟ ਕਰੀ ਸਾਰਾ ਮੈਂਬਰ ਟੋਰ ਲੈ ਕੇ ਦੇ ਰਿਆ ਬਸ ਇਹ ਬੰਦੇ ਨਾਲ ਖੜੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਲੱਗਦਾ ਸਾਨੂੰ ਹਮੇਸ਼ਾ ਵੀ ਕੁੜੀ ਵਾਲੇ ਪਾਵਰਫੁੱਲ ਹੁੰਦੇ ਆ ਔਰ ਮੁੰਡੇ ਵਾਲਿਆਂ ਨੂੰ ਕਮਜ਼ੋਰ ਕਰ ਦਿੰਦੇ ਨੇ ਬਸ ਐਹੀ ਏ ਬੋ ਜੀ ਜਿਹੜੀ ਧਰਾਵਾ ਸਰਕਾਰ ਦੀ ਲੱਗੀ ਹੋਈ ਏ ਇਹੀ ਗੱਲ ਤੇ ਇਹਦੀ ਨਜਾਇਜ਼ ਉਠਾ ਰਹੇ ਉਹ ਨਜਾਇਜ਼ ਹੀ ਕਰ ਰਹੇ ਸਾਡੇ ਨਾਲ ਦੱਸੋ ਬੋ ਜੀ ਮ ਸਾਨੂੰ ਸਪੋਰਟ ਗਏ ਸੀ ਪੀ ਸਰ ਸਾਨੂੰ ਸਪੋਰਟ ਸਭ ਕਰੇ ਲੇਕਿਨੋ ਘਟੀਆਂ ਘਟੀਆਂ ਅਪਰੂਵ ਨਾ ਗਏ ਕੋਈ ਕੁਝ ਪੁਲਿਸ ਰਚਾਈ ਦੀ ਕੇ ਪੁਲਿਸ ਕੋਲ ਤਾਂ ਕੁੜੀ ਜਾ ਕੇ ਰੋਂਦੀ ਹੈ ਮੈਂ ਮਾਰ ਗਈ ਜੇ ਮੇਰਾ ਇਹ ਹੋ ਗਿਆ ਤਾਂ ਆ ਗਿਆ ਮੁੰਡੇ ਨੂੰ ਕੁੱਟੀ ਜਾਂਦੀ ਹੈ ਪੁਲਿਸ ਕੇ ਕਰ ਹੋਈ ਜਾਂਦੀ ਵੀ ਆ ਕਰ ਕੋ ਵੀਡੀਓ ਹੈਗੀ ਮੁੰਡੇ ਦੇ ਕੁੜਦੇ ਦੀ ਲੈ ਦੇਖੋ ਭਾਈ ਦਿਖਾਉ ਮੁੰਡੇ ਨੂੰ ਕੁੱਟੇ ਸਾਰੀ ਦੁਰਪ੍ਰਾਸੀ ਪਾਈ ਹੋਈ ਹੈ ਤਰੀਕਾ ਥੋੜਾ ਹੈਗਾ ਮੀਡੀਆ ਨੂੰ ਵਰਕ ਕਰਤੋ ਕਿ ਵੀਡੀਓ ਆਮਨੇ ਪਰਸੋ ਕਰਦਾ ਨਾ ਭਾਈ ਠੀਕ ਹੈ ਜੀ ਥੈਂਕ ਯੂ ਬਹੁਤ ਸੇਵਾ ਕੀਤੀ ਬਹੁਤ ਅੱਛੀ ਨੋ ਮੇਰੀ ਹੋਰ ਆਪਣੀ ਨੋ ਦੀ ਬਹੁਤ ਸੇਵਾ ਕੀਤੀ ਉਹ ਤੁਹਾਨੂੰ ਟੈਲ ਦੇ ਆਪਲਾ ਇਹ ਤਦ ਕਿ 26 ਸਾਲ ਹੋ ਗਏ ਮੇਰੇ ਵਿਆਹ ਨੂੰ ਅਸੀਂ ਮੈਂ ਨਾਲ ਹੀ ਰਹਿੰਦੇ ਵੀ 26 ਸਾਲ ਹੋ ਗਏ ਬੱਚੇ ਤਾਂ ਨਹੀਂ ਬੜੇ ਦੱਸ ਹੀ ਨਹੀਂ ਕਰੀਏ ਤੁਸੋ ਬੱਚੇ ਨੇ ਉਹ ਵੀ ਪਰਵਾਹ ਠੀਕ ਹੈ ਸਾਡਾ ਪਰ ਉਹ ਵੀ ਠੀਕ ਹੈ ਬੱਚੇ ਦੀ ਦੀ ਬੰਦੀ ਵੀ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ ਉਹ ਤੁਸੋ ਜਾਣਦੇ 10 ਸਾਲ ਹੋ ਗਏ ਕਦੀ ਕੀ ਬੱਚਾ ਬਹਾ ਕਦੀ ਕੀ ਬੱਚਾ ਬਹਾ ਨਾ ਤਾਂ ਤੁਸੋ ਬਲ ਲੱਗਦੀ ਵੀ ਕੀ ਹੋ ਰਿਹਾ 26 ਸਾਲ ਹੋ ਗਏ ਮੇਰੇ ਵਿਆਹ ਨੂੰ ਅੱਜ ਤੱਕ ਮੇਰੀ ਵਾਈਫ ਬਾਰੇ ਮੇਰੇ ਪਰਿਵਾਰ ਬਾਰੇ ਪੂਰੇ ਸਮਾਜ ਚ ਆ ਕੇ ਕੋਈ ਨਹੀਂ ਬੋਲਿਆ ਇੱਕ ਮੇਰੇ ਵਿਆਹ ਕਰਾਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ ਮੇਰਾ ਘਰ ਮਾਰਾ ਗਿਆ ਸਾਰਾ ਸਿਸਟਮ ਹੋ ਗਿਆ ਇਸ ਤੋਂ ਚੰਗਾ ਬੰਦਾ ਮੁੰਡੇ ਨੇ ਵਿਆਹ ਹੀ ਨਾ ਕਰੇ ਮੁੰਡੇ ਨਹੀਂ ਹੋਣੇ ਚਾਹੀਦੇ ਜੋ ਸਾਡਾ ਹਾਲ ਇਹ ਨੇ ਕਿੱਤਾ ਪਿਆ ਬੋਈ ਬਗਾਵਾਂ ਆ ਕੇ ਮਰਦੇ ਹੋ ਇਦਾਂ ਬੋਲਦਾ ਬੋਈ ਉਹ ਬੰਦਾ ਢੋਨੀ ਕਪੂਰ ਉਹਦਾ ਨਾਮ ਹੈਗਾ ਮੁਕੇਸ਼ ਕਪੂਰ ਸਾਰਾ ਤੇ ਕੋਈ ਸ਼ ਉਹਨਾਂ ਨੇ ਐਸਾ ਵਿੜਾ ਕਰੇ ਗਰ ਤਾਂ ਪੂਰੇ ਸਮਾਜ ਬਣ ਕੇ ਆਪਾਂ ਬਰਾਦਰੀ ਨਾਲ ਕੋਈ ਚੀਜ਼ ਤੋਂ ਹੁੰਦੀ ਨਹੀਂ ਨਾ ਕਿ ਮਰਿਆਦਾ ਤੇ ਗੱਲ ਕਰੀਏ ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨਾਲ ਕਰਦੇ ਬੋਈ ਇਹ ਤਾਂ ਗੁੰਡੇ ਐ ਬਈ ਬਿਜ਼ਨਸਮੈਨ ਨਹੀਂ ਗੁੰਡੇ ਐ ਲੱਗਦਾ ਜਨੀਪ ਪਰਿਵਾਰਾਂ ਨਾਲ ਜਿਨਾਂ ਨਾਲ ਫਰਾਉ ਬਈ ਵਿਆਹ ਹੀ ਨਹੀਂ ਕਰਾਉਂਦਾ ਜਿਹੜਾ ਮੁੰਡੇ ਬੱਚੇ ਕੈਨੇਡਾ ਜਾਂ ਜਿੱਥੇ ਮਨ ਆਪੇ ਵਿਆਹ ਕਰਾਣ ਅਸੀਂ ਇੱਥੇ ਕਿਹਨੇ ਪੈਸਾ ਦੇ ਸਾਡੀ ਆਪਣੀ ਲਾਈਫ ਖਰਾਬ ਹੋ ਗਈ ਬੋਈ ਮੁੰਡਾ ਜਮਣਾ ਗਲਤੀ ਤਦੂ ਕੀ ਕੋਈ ਕਿੱਦਾਂ ਕਰੂਗਾ ਇਹ ਸੱਤ ਨੂੰ ਕਰ ਸਕਦਾ ਜੰਨਾ ਮੈਂ ਨਾ ਕਰਦਾ ਨਾਲ